ਹਾਂਜੀ, ਕੀ ਹਾਲ ਨੇ ਦੋਸਤੋ? ਅੱਜ ਆਪਾਂ ਗੱਲ ਕਰਾਂਗੇ ਵੀ ਆਪਣੇ ਦਿਮਾਗ ਨੂੰ ਪੋਜ਼ਿਟਿਵ ਕਿੱਦਾਂ ਰੱਖਣਾ ਤੇ Negative ਵਿਚਾਰਾਂ ਤੋਂ ਛੁਟਕਾਰਾ ਕਿੱਦਾਂ ਪਾਈਏ। ਸੋ ਪਹਿਲਾਂ ਤਾਂ ਮੈਂ ਤੁਹਾਨੂੰ ਐਕਸਪਲੇਨ ਕਰਦਾ ਕਾਪੀ ਤੇ, ਫਿਰ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗੂਗਾ ਵੀ Negative ਵਿਚਾਰ ਕਿੱਦਾਂ ਦਿਮਾਗ 'ਚ ਘੇਰਾ ਪਾਉਂਦੇ ਹੁੰਦੇ ਆ। ਸੋ ਆਹ ਮਾਈਂਡ ਆ ਆਪਣਾ, ਇਹ ਦਿਲ ਜਿਹਾ ਹੀ ਬਣ ਗਿਆ ਪਤੰਦਰ, ਚਲੋ ਕੋਈ ਨਾ। ਇਹ ਆਪਣਾ ਮਾਈਂਡ ਆ, ਇਹਦੇ ਵਿੱਚ ਛੋਟੇ ਛੋਟੇ ਸੈੱਲ ਹੁੰਦੇ ਆ। ਹੁਣ ਕੋਈ ਜੌਬ ਦੀ ਤਿਆਰੀ ਕਰ ਰਿਹਾ, ਜੌਬ ਦੀ ਤਿਆਰੀ ਕਰਦੇ ਕਰਦੇ ਉਹਦੇ ਦਿਮਾਗ 'ਚ ਗੱਲ ਆਈ ਵੀ ਜੇ ਯਾਰ ਮੈਂ ਮੈਨੂੰ ਜੌਬ ਨਾ ਮਿਲੀ ਤਾਂ ਮੇਰੇ ਚਾਰ ਪੰਜ ਸਾਲ ਖਰਾਬ ਹੋ ਜਾਣਗੇ ਜੋ ਮੈਂ ਜੌਬ ਨੂੰ ਦਿੱਤੀ ਆ। ਉਹਦਾ Negative ਵਿਚਾਰ ਬਣ ਗਿਆ, ਉਹਨੇ ਇੱਕ ਸੈੱਲ ਹੋਰ ਕ੍ਰੀਏਟ ਕਰ ਲਿਆ। ਜੇ ਆਪਾਂ ਪੋਜ਼ਿਟਿਵ ਸੈੱਲ ਕ੍ਰੀਏਟ ਕਰਦੇ ਆ, ਉਹਨੇ ਆਪਦੇ ਨਾਲ ਦਾ ਇੱਕ ਪੋਜ਼ਿਟਿਵ ਸੈੱਲ ਕ੍ਰੀਏਟ ਕਰ ਦੇਣਾ। ਹੁਣ Negative ਵਿਚਾਰ ਬਣ ਗਿਆ ਇੱਕ। ਫਿਰ ਉਹਦੇ ਕਿਸੇ ਰਿਸ਼ਤੇਦਾਰ ਨੇ ਕਹਿ ਤਾ, ਉਹਨੂੰ ਛੇੜਤਾ ਕਿਸੇ ਗੱਲ ਪਿੱਛੋਂ, ਫਿਰ ਉਹਦਾ ਉਹਨੂੰ ਕੋਈ Negative ਵਿਚਾਰ ਆਇਆ, ਯਾਰ ਜੇ ਮੇਰਾ ਕੋਈ ਨਾ ਬਣਿਆ ਤਾਂ ਇਹ ਮੇਰਾ ਮਜ਼ਾਕ ਉਡਾਉਣਗੇ, Negative ਵਿਚਾਰ ਬਣ ਗਿਆ। ਫਿਰ ਕੋਈ ਗੱਲ ਹੋਈ, Negative ਵਿਚਾਰ ਬਣ ਗਿਆ, Negative। ਹੁਣ ਉਹ ਸਾਰੇ ਸੈੱਲ ਨੈਗੇਟਿਵਿਟੀ ਦੇ ਬਣੇ ਹੋਏ ਆ। ਹੁਣ ਜੇ ਮੈਂ ਉਹਨੂੰ ਕਹਾਂ ਯਾਰ ਤੂੰ ਪੋਜ਼ਿਟਿਵ ਸੋਚ, ਉਹਨੇ ਇੱਕ ਸੈੱਲ ਤਾਂ ਕ੍ਰੀਏਟ ਕੀਤਾ, ਬਟ ਆਹ ਸੈੱਲਾਂ ਦੀ ਤੁਸੀਂ ਦੇਖੋ ਸੰਖਿਆ ਜ਼ਿਆਦਾ ਨੈਗੇਟਿਵਿਟੀਆਂ ਦੀ, ਕਿੰਨੇ ਸੈੱਲ ਆ ਦੇਖੋ। ਇਹ ਤਾਂ ਚਲੋ ਮੈਂ ਉੱਦਾਂ ਚਾਰ ਪੰਜ ਘਾਚੇ ਮੂਚੇ 'ਚ ਮਾਰਤੇ, ਲੱਖਾਂ ਦੀ ਗਿਣਤੀ 'ਚ ਹੁੰਦੇ ਆ ਸੈੱਲ। ਜ਼ਿਆਦਾ ਸੰਖਿਆ ਅਠਾਨਵੇਂ ਪਰਸੈਂਟ ਸੰਖਿਆ ਹੈਗੀ ਨੈਗੇਟਿਵਿਟੀ ਦੀ। ਇੱਕ ਸੈੱਲ ਜੇ ਮੇਰੇ ਕਹਿਣ ਤੇ ਕ੍ਰੀਏਟ ਵੀ ਕਰਤਾ ਤੇ ਗੱਲ ਕਿੱਦਾਂ ਬਣੂਗੀ? ਉਹ ਗੱਲ ਬਣੂਗੀ ਤਾਂ ਜੇ ਆਪਾਂ ਲੰਮਾ ਸਮਾਂ ਅਭਿਆਸ ਕਰਾਂਗੇ, ਘੱਟੋ ਘੱਟ ਪੱਚੀ ਤੀਹ ਦਿਨ ਲਗਾਤਾਰ ਪੋਜ਼ਿਟਿਵ ਸੋਚਾਂਗੇ। ਹੁਣ ਦੇਖੋ ਸੇਮ ਸਿਚੁਏਸ਼ਨ ਉਹੀ ਆ, ਐਗਜ਼ਾਮ ਦੀ ਤਿਆਰੀ ਕਰ ਰਿਹਾ ਉਹ, ਉਹਨੂੰ ਗਿਆਨ ਆ ਗਿਆ ਵੀ ਮੈਂ ਪੋਜ਼ਿਟਿਵ ਸੋਚਣਾ। ਉਹਦੇ ਦਿਮਾਗ 'ਚ ਥੋਟ ਆਇਆ, ਯਾਰ ਜੇ ਤੇਰੀ ਤੇਰੀ ਨੌਕਰੀ ਨਾ ਲੱਗੀ ਤੇ ਤੇਰੇ ਪੈਸੇ ਦਾ ਲਾਸ ਹੋ ਜਾਊਗਾ ਤੇ ਜਾਂ ਤੈਨੂੰ ਸਮਾਜ ਕੀ ਕਹੂਗਾ। ਉਹਦੇ ਦਿਮਾਗ 'ਚ ਇੱਦਾਂ ਇੱਕ ਥੋਟ ਕ੍ਰੀਏਟ ਹੋਇਆ, ਪਰ ਉਹਨੇ ਸੋਚਿਆ, ਉਹ ਕਹਿੰਦਾ ਯਾਰ ਫਿਰ ਕੀ ਹੋ ਗਿਆ, ਕੀ ਹੋ ਗਿਆ ਜੇ ਪਹਿਲੀ ਗੱਲ ਤਾਂ ਮੈਨੂੰ ਪੂਰਾ ਪਰਮਾਤਮਾ ਤੇ ਵਿਸ਼ਵਾਸ ਆ ਵੀ ਪਰਮਾਤਮਾ ਮੇਰੀ ਜੌਬ ਲਵਾਊਗਾ। ਉਹਨੂੰ ਉਹਨੇ ਚੰਗਾ ਉਹਨੂੰ ਉਹਨੇ ਉਹ Negative ਵਿਚਾਰ ਨੂੰ ਪੋਜ਼ਿਟਿਵਿਟੀ 'ਚ ਕਨਵਰਟ ਕਰਤਾ, ਪਲੱਸ ਦਾ ਸਾਈਨ ਬਣ ਗਿਆ। ਫਿਰ ਉਹਨੇ ਇੱਕ ਸੈੱਲ ਕ੍ਰੀਏਟ ਕਰਤਾ ਪੋਜ਼ਿਟਿਵਿਟੀ ਦਾ, ਕਹਿੰਦਾ ਯਾਰ ਮੈਂ ਕਿਹੜਾ ਕਿਸੇ ਦਾ ਕਦੇ ਮਾੜਾ ਕੀਤਾ, ਮੇਰਾ ਪਰਮਾਤਮਾ ਮਾੜਾ ਕਰ ਹੀ ਨਹੀਂ ਸਕਦਾ, ਵਧੀਆ ਹੀ ਹੋਊਗਾ ਮੇਰੇ ਨਾਲ। ਉਹਨੇ ਇੱਕ ਹੋਰ ਸੈੱਲ ਕ੍ਰੀਏਟ ਕਰਤਾ।
ਫਿਰ ਉਹਨੇ ਇੱਕ ਹੋਰ ਸੈੱਲ ਕ੍ਰੀਏਟ ਕਰਤਾ, ਆਪਦੇ ਮਨ ਨੂੰ ਉਦਾਂ ਹੀ ਖੁਸ਼ ਕੀਤਾ ਉਹਨੇ, ਯਾਰ ਮੈਂ ਇੰਨੀ ਵਧੀਆ ਤਿਆਰੀ ਕੀਤੀ ਆ, ਮੈਨੂੰ ਪਤਾ ਮੈਂ ਵਧੀਆ ਤਿਆਰੀ ਕੀਤੀ ਹੋਈ ਆ, ਮੈਨੂੰ ਆਉਂਦਾ ਸਾਰਾ ਕੁਝ। ਇੱਕ ਹੋਰ ਸੈੱਲ ਕ੍ਰੀਏਟ ਕਰਤਾ, ਇੱਕ ਹੋਰ ਸੈੱਲ ਕ੍ਰੀਏਟ ਕਰਤਾ ਕਿਸੇ ਤਰੀਕੇ ਨਾਲ, ਯਾਰ ਮੈਂ ਸੇਵਾ ਕਰਦਾ ਰਹਿਣਾ ਆਪਦੇ ਮਾਂ ਪਿਓ ਦੀ, ਮੈਨੂੰ ਪਤਾ ਵਧੀਆ ਹੀ ਹੋਊਗਾ ਮੇਰੇ ਨਾਲ। ਦੇਖੋ, ਵਿਚਾਰ ਇਦਾਂ ਹੀ ਬਦਲੇ ਜਾਂਦੇ ਆ, ਹੋਰ ਵਿਚਾਰ ਕੋਈ ਵੱਖਰੇ ਵੱਖਰੇ ਤਰੀਕੇ ਨਾਲ ਨਹੀਂ ਬਦਲੇ ਜਾਣਗੇ। ਜੇ ਉਹਦੀ ਕਿਸੇ ਨਾ ਕਿਸੇ ਜਿਹੋ ਜਿਹੀ ਕੰਡੀਸ਼ਨ ਆ ਤੁਹਾਡੇ ਘਰ ਵਿੱਚ, ਉਵੇਂ ਕਿਵੇਂ ਨਾ ਕਿਵੇਂ ਕੋਈ ਵਧੀਆ ਵਿਚਾਰ ਲੈ ਆਓ ਆਪਦੇ ਮਨ 'ਚ। ਵਿਚਾਰ ਮਿੰਟੋ ਮਿੰਟ ਬਦਲੇ ਜਾਂਦੇ ਆ। ਚੱਲਦਾ ਰਿਹਾ ਇਦਾਂ, ਰੋਜ਼ ਚਲਾਉਣਾ ਪੈਣਾ। ਘੱਟੋ ਘੱਟ ਤੁਸੀਂ ਲਾਓ ਵੀ ਇੱਕੀ ਤੋਂ ਬਾਈ ਦਿਨ, ਇੱਕੀ ਤੋਂ ਬਾਈ ਦਿਨ ਆਪਾਂ ਨੂੰ ਚਲਾਉਣਾ ਹੀ ਪੈਣਾ ਇਹ ਸਿਸਟਮ। ਫਿਰ ਕਿਤੇ ਨਾ ਕਿਤੇ ਜਾ ਕੇ ਆਪਣੇ ਸੈੱਲ ਬਣ ਜਾਣਗੇ, ਸੈੱਲਾਂ ਦੀ ਸੰਖਿਆ, ਸੌਰੀ, ਇਦਾਂ ਪੋਜ਼ਿਟਿਵ ਵਿਚਾਰਾਂ ਦੀ ਸੰਖਿਆ ਬਣ ਜਾਣੀ ਹੈ। ਜਦੋਂ ਵੱਧ ਤੋਂ ਵੱਧ ਆਪਣੇ ਦਿਮਾਗ 'ਚ ਪੋਜ਼ਿਟਿਵ ਵਿਚਾਰ ਹੋ ਗਏ, ਫਿਰ ਆ ਨੈਗੇਟਿਵਿਟੀ ਘਟ ਜੂਗੀ, ਨੈਗੇਟਿਵਿਟੀ ਬਿਲਕੁਲ ਚੱਕੀ ਜਾਊਗੀ ਦਿਮਾਗ 'ਚ, ਤੇ ਤੁਹਾਡਾ ਦਿਮਾਗ ਤੁਸੀਂ ਲਾ ਲਓ ਵੀ ਨਵੇਂ ਸਿਰੋਂ ਪ੍ਰੋਗਰਾਮ ਹੋ ਜਾਣਾ। ਉਹਦੇ ਵਿੱਚ ਸਿਰਫ ਤੋਂ ਸਿਰਫ ਚੰਗੇ ਵਿਚਾਰ ਹੋਣਗੇ। ਜੇ ਤੁਸੀਂ ਕਿਤੇ ਕੋਈ ਲਾ ਲਓ ਵੀ ਮੂਵੀ ਦੇਖਣ ਗਏ, ਉੱਥੇ ਮੂਵੀ ਉਹਨਾਂ ਨੇ ਲੇਟ ਕਰਤੀ ਘੰਟਾ, ਨੈਗੇਟਿਵਿਟੀ ਵਾਲਾ ਇਨਸਾਨ ਕੀ ਕਰੂਗਾ? ਯਾਰ ਮੈਨੂੰ ਆਹ ਕੰਮ ਸੀ, ਉਹ ਸੀ, ਐਂ ਜਿਉਂ ਇਦਾਂ ਕਿਉਂ ਕੀਤਾ, ਮੇਰੇ ਨਾਲ ਆਈਂ ਹੁੰਦਾ, ਮੇਰੀ ਕਿਸਮਤ ਮਾੜੀ ਆ, ਜਿੱਥੇ ਜਾਂਦਾ ਕੋਈ ਨਾ ਕੋਈ ਕੰਮ ਰੁਕ ਹੀ ਜਾਂਦਾ। ਤੇ ਜਿਹੜਾ ਪੋਜ਼ਿਟਿਵ ਪੋਜ਼ਿਟਿਵਿਟੀ ਵਾਲਾ ਇਨਸਾਨ ਹੋਊਗਾ, ਉਹ ਕਹੂਗਾ ਕੋਈ ਨਾ, ਪਰਮਾਤਮਾ ਨੇ ਕਿਸੇ ਗੱਲ ਤੋਂ ਰੋਕਿਆ, ਜੇ ਕੋਈ ਨੁਕਸਾਨ ਹੋ ਜਾਂਦਾ ਫਿਰ ਫਿਰ ਵੀ ਮੈਨੂੰ ਜਰਨਾ ਹੀ ਪੈਣਾ ਸੀਗਾ, ਕੋਈ ਗੱਲ ਨਹੀਂ, ਪਰਮਾਤਮਾ ਨੇ ਕੋਈ ਸਮਾਂ ਨਿਸ਼ਚਿਤ ਰੱਖਿਆ, ਉਸ ਸਮੇਂ ਤੇ ਹੀ ਮੈਂ ਇਹ ਮੂਵੀ ਦੇਖੂੰਗਾ, ਮੇਰਾ ਪਰਿਵਾਰ ਮੂਵੀ ਦੇਖੂਗਾ, ਕੋਈ ਨਾ ਕੋਈ ਕਾਰਨ ਹੈਗਾ ਇਸ ਗੱਲ ਪਿੱਛੇ, ਚਲੋ ਵਧੀਆ ਪਰਮਾਤਮਾ ਨੇ ਰੋਕਿਆ, ਪਰਮਾਤਮਾ ਦੇ ਕਹਿਣੇ ਅੰਦਰ ਆ। ਯਾਰ ਜਿਹੜਾ ਬੰਦਾ ਪੋਜ਼ਿਟਿਵ ਹੋਊਗਾ ਨਾ, ਉਹਨੂੰ ਹਰ ਗੱਲ 'ਚ ਖੁਸ਼ੀ ਮਿਲੂਗੀ, ਹਰ ਗੱਲ 'ਚ, ਤੇ ਉਹਦਾ ਦਿਮਾਗ ਬੜਾ ਕੂਲ ਡਾਊਨ ਰਹੂਗਾ। ਬਿਜ਼ਨਸ ਵਾਲੇ ਬੰਦਿਆਂ ਦਾ ਦਿਮਾਗ ਕੂਲ ਡਾਊਨ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ, ਬਹੁਤ ਜ਼ਿਆਦਾ। ਤੇ ਸਟੂਡੈਂਟ ਦਾ ਵੀ ਸੇਮ ਸਿਚੁਏਸ਼ਨ ਆ। ਸਟੂਡੈਂਟ ਦਾ ਜਿੰਨਾ ਕੂਲ ਡਾਊਨ ਰਹੂਗਾ ਦਿਮਾਗ, ਉਨਾ ਹੀ ਐਗਜ਼ਾਮ 'ਚ ਵਧੀਆ ਤਰੀਕੇ ਨਾਲ ਪਰਫਾਰਮ ਕਰਕੇ ਆਊਗਾ। ਨਹੀਂ, ਜ਼ਿਆਦਾਤਰ ਸਟੂਡੈਂਟਾਂ ਨਾਲ ਕੀ ਹੁੰਦਾ, ਉਹ ਕੀ ਕਰਦੇ ਆ, ਉਹਨਾਂ ਨੂੰ ਐਗਜ਼ਾਮ ਫੋਬੀਆ ਹੋ ਜਾਂਦਾ। ਜਦੋਂ ਉਹ ਐਗਜ਼ਾਮ 'ਚ ਪੇਪਰ ਦੇਣ ਜਾਂਦੇ, ਆਉਂਦਾ ਸਾਰਾ ਕੁਝ ਹੁੰਦਾ, ਬ੍ਰਿਲੀਅੰਟ ਸਟੂਡੈਂਟ ਹੁੰਦੇ ਆ, ਸਮਾਰਟ ਹੁੰਦੇ ਆ ਪੂਰੇ, ਪੜ੍ਹਿਆ ਸਾਰਾ ਕੁਝ ਹੁੰਦਾ ਉਹਨਾਂ ਨੇ, ਬਟ ਜਦੋਂ ਐਗਜ਼ਾਮ ਦੇਣ ਜਾਂਦੇ ਆ, ਉਹਨਾਂ ਨੇ ਪ੍ਰੈਕਟਿਸ ਨਹੀਂ ਕੀਤੀ ਹੁੰਦੀ ਮਾਈਂਡ ਨੂੰ, ਉਹਨਾਂ ਦੇ ਦਿਮਾਗ 'ਚ Negative ਵਿਚਾਰ ਚੱਲ ਰਹੇ ਹੁੰਦੇ, ਇਹ ਨਹੀਂ ਪਤਾ ਹੁੰਦਾ ਵੀ ਦਿਮਾਗ 'ਚ ਪੈਟਰਨ ਕਿੱਦਾਂ ਦਾ ਬਣਿਆ। ਜਦੋਂ ਐਗਜ਼ਾਮ ਦੇਣ ਜਾਂਦੇ ਆ, ਸਾਰਾ ਕੁਝ ਬਲੈਂਕ ਆਊਟ ਹੋ ਜਾਂਦਾ, ਬਲੈਂਕ ਹੋ ਜਾਂਦਾ। ਯਾਰ ਇਹ ਤਾਂ ਮੈਂ ਪੜ੍ਹਿਆ ਸੀ, ਮੈਨੂੰ ਆਉਂਦਾ, ਬਸ ਆਉਂਦਾ ਆਉਂਦਾ, ਮੈਨੂੰ ਯਾਦ ਆ ਯਾਰ, ਯਾਦ ਆ, ਯਾਦ ਆ, ਟਾਈਮ ਲੰਘ ਜਾਂਦਾ, ਯਾਦ ਹੀ ਨਹੀਂ ਆਉਂਦਾ। ਸੌਰੀ, ਯਾਦ ਹੀ ਨਹੀਂ ਆਉਂਦਾ ਉਹਨਾਂ ਨੂੰ। ਕਿਉਂ ਨਹੀਂ ਯਾਦ ਆਉਂਦਾ? ਇਹਦਾ ਕਾਰਨ ਇਹ ਆ ਵੀ ਉਹਨਾਂ ਨੇ ਦਿਮਾਗ ਨੂੰ ਰੀਪ੍ਰੋਗਰਾਮ ਨਹੀਂ ਕੀਤਾ। ਹਮੇਸ਼ਾ ਸਟੂਡੈਂਟ ਨੂੰ ਸਵੇਰ ਤੇ ਸ਼ਾਮ ਨੂੰ ਵਧੀਆ ਵਾਈਬ੍ਰੇਸ਼ਨ ਨਾਲ ਚੰਗੇ ਵਿਚਾਰ ਲਿਆ ਕੇ, ਜਿਵੇਂ ਮੈਂ ਤੁਹਾਨੂੰ ਦੱਸੇ ਆ ਵੀ ਪਰਮਾਤਮਾ ਨੇ ਮੇਰਾ ਵਧੀਆ ਹੀ ਕਰੂਗਾ, ਪਰਮਾਤਮਾ ਮੈਂ ਕਿਹੜਾ ਕਦੇ ਕਿਸੇ ਦਾ ਮਾੜਾ ਕੀਤਾ, ਮੈਂ ਮਾਂ ਪਿਓ ਦੀ ਸੇਵਾ ਕਰਦਾ, ਮਾਂ ਪਿਓ ਦਾ ਕਹਿਣਾ ਮੰਨਦਾ ਤੇ ਮੈਨੂੰ ਪਤਾ ਮੇਰੇ ਨਾਲ ਵਧੀਆ ਹੀ ਹੋਣਾ, ਮੈਂ ਮਿਹਨਤ ਕੀਤੀ ਯਾਰ, ਪਰਮਾਤਮਾ ਮੈਨੂੰ ਫਲ ਦੇਊਗਾ। ਤੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਵੀ ਜੇ ਤੁਸੀਂ ਚਾਰ ਸਾਲ ਪੰਜ ਸਾਲ ਐਗਜ਼ਾਮ ਦੀ ਤਿਆਰੀ ਕੀਤੀ ਆ ਜਾਂ ਕਿਸੇ ਵੀ ਫੀਲਡ 'ਚ ਤੁਸੀਂ ਚਾਰ ਪੰਜ ਸਾਲ ਰਹੇ ਹੋ, ਉਹਦਾ ਤੁਹਾਨੂੰ ਰਿਜ਼ਲਟ ਮਿਲੂਗਾ ਹੀ ਮਿਲੂਗਾ। ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਮਿਲੂਗਾ ਉਹਦਾ ਰਿਜ਼ਲਟ। ਕਦੇ ਪ੍ਰਕਿਰਤੀ ਤੁਹਾਡਾ ਫਲ ਨਹੀਂ ਰੱਖਦੀ, ਫਲ ਤੁਹਾਨੂੰ ਦੇਊਗੀ ਦੇਊਗੀ, ਚਾਹੇ ਤੁਸੀਂ ਕਿਸੇ ਵੀ ਫੀਲਡ 'ਚੋਂ, ਪੈਸੇ ਦੇ ਰੂਪ ਵਿੱਚ ਵੀ ਮਿਲੂਗਾ, ਇੱਜ਼ਤ ਦੇ ਰੂਪ ਵਿੱਚ ਵੀ ਮਿਲੂਗਾ। ਸੋ ਇਹ ਗੱਲ ਦੀ ਕਦੇ ਵੀ ਟੈਨਸ਼ਨ ਨਾ ਲਿਆ ਕਰੋ, ਜੇ ਮੇਰਾ ਇੱਥੇ ਕੁਝ ਨਾ ਬਣਿਆ ਮੇਰਾ ਕੀ ਬਣੂਗਾ। ਬਣੂਗਾ ਤੁਹਾਡਾ ਪੱਕਾ ਸੌ ਪਰਸੈਂਟ ਕੰਮ ਬਣੂਗਾ ਜੇ ਤੁਸੀਂ ਪੋਜ਼ਿਟਿਵ ਵਿਚਾਰ ਰੱਖਦੇ ਹੋ। ਹਾਂ, ਜੇ ਤੁਹਾਡੇ ਅੰਦਰ ਨੈਗੇਟਿਵਿਟੀ ਆ ਤਾਂ ਫਿਰ ਤਾਂ ਉਹੀ ਗੱਲ ਹੋਣੀ ਆ ਵੀ ਜਦੋਂ ਤੁਸੀਂ ਐਗਜ਼ਾਮ ਦੇਣ ਜਾਓਗੇ ਆਉਂਦਾ ਹੋਊਗਾ ਸਾਰਾ ਕੁਝ ਭੁੱਲ ਜਾਓਗੇ। ਮਨ ਨੂੰ ਪ੍ਰਸੰਨ ਰੱਖੋ, ਮਨ ਨੂੰ ਖੁਸ਼ ਰੱਖੋ ਤੇ ਜਿੱਦਣ ਐਗਜ਼ਾਮ ਦੇਣ ਜਾਣਾ ਹੁੰਦਾ ਉੱਦਣ ਵਧੀਆ ਕੋਈ Song ਸੁਣੋ ਜਿਹਦੇ ਨਾਲ ਤੁਹਾਡੀ ਪੋਜ਼ਿਟਿਵ ਵਾਈਬ੍ਰੇਸ਼ਨ ਵਧੇ। ਕਈ ਕੀ ਕਰਦੇ ਆ, ਕੁਛ ਵੀ ਐਗਜ਼ਾਮ, ਕਿਸੇ ਵੀ ਤਰ੍ਹਾਂ ਦੇ ਐਗਜ਼ਾਮ ਦੀ ਤਿਆਰੀ ਕਰਦੇ ਆ, ਉੱਦਣ ਵੀ ਪੜ੍ਹੀ ਜਾਣਗੇ, ਪੜ੍ਹੀ ਜਾਣਗੇ। ਇਹ ਟੈਂਥ ਦੇ ਐਗਜ਼ਾਮ ਆ, ਕੋਈ ਪਲੱਸ ਟੂ ਦੇ ਐਗਜ਼ਾਮ ਜਿਹੜੇ ਤੁਸੀਂ ਐਂ ਪੜ੍ਹੀ ਜਾਂਦੇ ਹੋ। ਖੁਸ਼ ਰਹੋ ਉੱਦਣ ਤਾਂ, ਐ ਵਾਈਬ੍ਰੇਸ਼ਨ ਵਧਾਓ। ਜਿੰਨਾ ਤੁਸੀਂ ਖੁਸ਼ ਰਹੋਗੇ, ਜਿੰਨਾ ਤੁਹਾਡੇ ਦਿਮਾਗ ਅੰਦਰ ਪੋਜ਼ਿਟਿਵ ਵਿਚਾਰ ਨੇ, ਉਨਾ ਤੁਸੀਂ ਗਰੋ ਕਰੋਗੇ। ਤੇ Negative ਵਿਚਾਰਾਂ ਦਾ ਪੈਟਰਨ ਇਦਾਂ ਹੀ ਖਤਮ ਹੋਣਾ। ਲੰਮਾ ਪ੍ਰੋਸੈਸ ਆ, ਘੱਟੋ ਘੱਟ ਬਾਈ ਤੇਈ ਦਿਨ ਇਸ ਚੀਜ਼ ਨੂੰ ਅਪਲਾਈ ਕਰੋ, ਹੌਲੀ ਹੌਲੀ ਨੈਗੇਟਿਵਿਟੀ ਨਿਕਲ ਜੂਗੀ। ਇੱਕ ਛੋਟਾ ਜਿਹਾ ਸੈੱਲ ਪੋਜ਼ਿਟਿਵਿਟੀ ਕ੍ਰੀਏਟ ਕਰਦਾ, ਉਹਦੇ ਨਾਲ ਇੱਕ ਪੋਜ਼ਿਟਿਵ ਪੋਜ਼ਿਟਿਵ ਵਿਚਾਰ ਹੋਰ ਬਣਦਾ, ਇੱਕ ਪੋਜ਼ਿਟਿਵ ਵਿਚਾਰ ਹੋਰ ਬਣਦਾ, ਇੱਕ ਪੋਜ਼ਿਟਿਵ ਵਿਚਾਰ ਹੋਰ ਬਣਦਾ। ਇਦਾਂ ਜੇ ਦਿਮਾਗ 'ਚ ਕੁਦਰਤ ਕੰਨੀਓ, ਕਿਉਂਕਿ ਇਹ ਮਨ ਆ ਆਪਣਾ, ਇਹ ਵਿਚਾਰ ਹਮੇਸ਼ਾ ਹਰ ਪਲ ਸਿੱਟਦਾ ਹੀ ਰਹਿੰਦਾ ਵੀ ਮਾਇਆ ਆਏ ਵੀ ਕਿਤੇ ਨਾ ਕਿਤੇ ਬੰਦਾ ਉਲਝ ਜੇ, ਤੇ ਆਪਾਂ ਉਲਝਣਾ ਨਹੀਂਗਾ। ਆਪਾਂ ਇੱਕ ਟਾਰਗੇਟ ਤੇ, ਜਿਵੇਂ ਅਰਜਨ ਨੂੰ ਉਹ ਮੱਛੀ ਦੀ ਇੱਕ ਅੱਖ ਹੀ ਦਿਸਦੀ ਸੀ, ਹੋਰ ਕੁਛ ਨਹੀਂ ਉਹਨੂੰ ਦਿਸਿਆ, ਉਦਾਂ ਹੀ ਆਪਾਂ ਆਪਦੇ ਟਾਰਗੇਟ ਵੱਲ ਬਸ ਉਧਰ ਹੀ ਧਿਆਨ ਦੇਣਾ ਤੇ ਚੰਗੇ ਵਿਚਾਰ ਭਰਨੇ ਆ। ਅਧਿਆਤਮਕ ਵਿੱਚ ਜੇ ਤੁਸੀਂ ਜੁੜੋਗੇ ਤਾਂ ਬਹੁਤ ਵਧੀਆ, ਉਹਦੇ ਨਾਲ ਤੁਹਾਨੂੰ ਬੜੀ ਪਾਵਰ ਮਿਲਦੀ ਆ, ਬੜੀ will power ਮਿਲਦੀ ਆ। ਪਰਮਾਤਮਾ ਤੁਹਾਨੂੰ ਇਦਾਂ ਲੱਗੂ ਪਰਮਾਤਮਾ ਤੁਹਾਡੇ ਅੰਗ ਸੰਗ ਹੀ ਆ। ਇਦਾਂ ਤੁਹਾਡੇ ਵਿਚਾਰ ਬਦਲੇ ਜਾਣਗੇ। ਨੈਗੇਟਿਵਿਟੀ ਨੂੰ ਇਦਾਂ ਕੱਢੋ, ਡੇਲੀ ਬੇਸਿਸ ਤੇ ਪ੍ਰੈਕਟਿਸ ਕਰੋ। ਜੇ ਤੁਹਾਡੇ ਦਿਮਾਗ 'ਚ ਕੋਈ Negative ਵਿਚਾਰ ਆਉਂਦਾ ਹੀ ਆ, ਉਸੇ ਟਾਈਮ ਉਹਨੂੰ ਕੱਟੋ। ਨਹੀਂ ਯਾਰ, ਮੇਰਾ ਕੰਮ ਬਣੂਗਾ, ਪਰਮਾਤਮਾ ਮੇਰੇ ਨਾਲ ਆ, ਮੈਂ ਕਦੇ ਮਾੜਾ ਕੀਤਾ ਹੀ ਨਹੀਂ ਕਦੇ ਕਿਸੇ ਦਾ, ਮੇਰਾ ਪਰਮਾਤਮਾ ਕਿੱਦਾਂ ਮਾੜਾ ਕਰ ਦੂਗਾ, ਵਧੀਆ ਹੋਊਗਾ ਮੇਰੇ ਨਾਲ। ਮੈਨੂੰ ਪਤਾ ਜਿੱਥੇ ਮੈਂ ਜਾਂਦਾ ਮੇਰਾ ਕੰਮ ਕੋਈ ਰੁਕਦਾ ਹੀ ਨਹੀਂ ਤੇ ਮੈਂ ਬਹੁਤ ਜ਼ਿਆਦਾ ਸਮਾਰਟ ਆ, ਮੇਰੇ ਸਾਰੇ ਕੰਮ ਵਧੀਆ ਹੁੰਦੇ ਆ, ਕਿਉਂਕਿ ਮੈਂ ਨਹੀਂ ਕਰਦਾ, ਮੇਰਾ ਪਰਮਾਤਮਾ ਮੇਰੇ ਕੰਮ ਕਰਦਾ। ਅੱਜ ਮੈਂ ਕਿਤੇ ਕੋਈ ਕੰਮ ਕਰਨ ਚੱਲਿਆ, ਮੈਨੂੰ ਪਤਾ ਪਰਮਾਤਮਾ ਮੇਰਾ ਕੰਮ ਕਰਵਾ ਹੀ ਦੇਣਾ।
ਇਦਾਂ ਦਾ ਥਾਟ ਲੈ ਕੇ ਚੱਲੋ ਦਿਮਾਗ 'ਚ, ਕਦੇ ਵੀ ਤੁਹਾਡੀ ਹਾਰ ਨਹੀਂ ਹੋਊਗੀ। ਜੇ ਹਾਰ ਵੀ ਹੋਈ ਤਾਂ ਤੁਹਾਡੀ ਚੰਗੇ ਲਈ ਹੋਊ। ਹਮੇਸ਼ਾ ਪੋਜ਼ਿਟਿਵ ਵਿਚਾਰ ਰੱਖੋ। ਇਦਾਂ ਮੈਂ ਤੁਹਾਨੂੰ ਦੱਸਾਂ, ਇਦਾਂ ਤੁਹਾਡਾ ਪੈਟਰਨ ਖਤਮ ਹੋਊਗਾ ਨੈਗੇਟਿਵਿਟੀ ਦਾ। ਇੱਕ ਦਿਨ 'ਚ ਨਹੀਂ ਹੋਣਾ। ਜੇ ਤੁਸੀਂ ਕਹੋ ਇੱਕੇ ਦਿਨ 'ਚ ਮੈਂ ਆਪਦੇ ਦਿਮਾਗ ਨੂੰ ਪੋਜ਼ਿਟਿਵ ਕਰ ਲਾਂ, ਤੇ ਇਹਦਾ ਅਸੰਭਵ ਆ। ਤੁਸੀਂ ਕੀ ਪਤਾ ਕਿੰਨੇ ਲੰਮੇ ਸਾਲਾਂ ਤੋਂ ਆਪਦੇ ਦਿਮਾਗ ਨੂੰ ਰੀਪ੍ਰੋਗਰਾਮ ਕਰ ਰੱਖਿਆ Negative ਵਿਚਾਰਾਂ ਨਾਲ। ਸੋ ਇੱਕ ਦਿਨ 'ਚ ਕਿੱਦਾਂ ਹੋ ਜਾਊਗਾ ਉਹ? ਲੰਮਾ ਸਮਾਂ ਦਿਓ, ਘੱਟੋ ਘੱਟ ਚੌਵੀ ਤੋਂ ਪੱਚੀ ਦਿਨ ਦਿਓ ਇਸ ਚੀਜ਼ ਨੂੰ। ਕਿਸੇ ਵੀ ਆਦਤ ਨੂੰ ਪਾਉਣ ਲਈ ਤੇ ਛੱਡਣ ਲਈ ਘੱਟੋ ਘੱਟ ਚੌਵੀ ਪੱਚੀ ਦਿਨ ਟਾਈਮ ਚਾਹੀਦਾ ਹੀ ਚਾਹੀਦਾ, ਫਿਰ ਦਿਮਾਗ ਰੀਪ੍ਰੋਗਰਾਮ ਹੁੰਦਾ। ਤੇ ਫਿਰ ਜਦੋਂ ਦਿਮਾਗ ਰੀਪ੍ਰੋਗਰਾਮ ਹੋ ਗਿਆ, ਤੁਸੀਂ ਯਾਰ ਇੰਨਾ ਕੁ ਪ੍ਰਸੰਨ ਰਹੋਗੇ, ਤੁਹਾਡੇ ਸਾਰੇ ਕੰਮ ਬਣਨਗੇ, ਕਿਉਂਕਿ ਪੋਜ਼ਿਟਿਵ ਵਿਚਾਰਾਂ ਦੀ ਫ੍ਰੀਕੁਐਂਸੀ ਸਿੱਧੀ ਪਰਮਾਤਮਾ ਵੱਲ ਜਾਂਦੀ ਆ ਤੇ ਅਰਦਾਸ ਉਹੀ ਸੁਣੀ ਜਾਂਦੀ ਆ ਜੋ ਦਿਲੋਂ ਹੋਵੇ। ਤੇ ਪੋਜ਼ਿਟਿਵ ਵਿਚਾਰ ਨਾਲ ਹੀ ਤੁਹਾਡਾ ਦਿਲ ਦੇ ਨਾਲ ਕਨੈਕਸ਼ਨ ਜਾਊਗਾ, ਕਿਉਂਕਿ ਦਿਲ ਵਿੱਚ ਵੀ ਨਿਊਰੋਨ ਹੁੰਦੇ ਆ, ਉਹ ਆਪਾਂ ਕਿਸੇ ਹੋਰ ਵੀਡੀਓ 'ਚ ਗੱਲ ਕਰਾਂਗੇ। ਸੋ ਇਦਾਂ ਇਦਾਂ ਤੁਸੀਂ ਪੋਜ਼ਿਟਿਵ ਵਿਚਾਰ ਰੱਖਣੇ ਆ ਤੇ ਫਿਰ ਹੌਲੀ ਹੌਲੀ ਤੁਹਾਡੀ ਜ਼ਿੰਦਗੀ ਬਦਲੂਗੀ, ਠੀਕ ਆ? ਸੋ ਅਗਲੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਦੋਸਤੋ, ਕੋਈ ਵਧੀਆ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਸੋ ਸਤਿ ਸ਼੍ਰੀ ਅਕਾਲ।